ਨਾਮ ਦੱਸ ਦਿਓ।
ਮਨਧੀਰ ਸਿੰਘ ਜੀ।
ਆਪੇ ਕਾਹਦਾ ਸਟਾਲ ਲਗਾ ਰਹੇ?
ਇਹ ਮਹਾਰਾਜ ਜੀ ਸਰੋਂ ਦਾ ਸਾਗ ਤੇ ਮੱਕੀ ਦਾ ਪ੍ਰਸ਼ਾਦਾ।
ਇਹ ਕਿਉਂ ਲਗਾ ਰਹੇ ਤੁਸੀਂ?
ਇਹ ਮਹਾਰਾਜ ਜੀ ਵੇਖੋ, ਸਿਆਲ ਦੀ ਸੁਗਾਤ ਆਏ ਤੇ ਇਹ ਹਾਰੀ ਸਾਰੀ ਕੋਲੋਂ ਨਹੀਂ ਜਿਹੜਾ ਮੱਕੀ ਦਾ ਪ੍ਰਸ਼ਾਦਾ ਵੀ ਨਹੀਂ ਬਣਦਾ, ਤੇ ਖਾਸ ਕਰਕੇ ਅੱਜ ਕੱਲ੍ਹ ਦੀਆਂ ਕੁੜੀਆਂ ਕੋਲੋਂ ਜਿਹੜਾ ਮੱਕੀ ਦਾ ਪ੍ਰਸ਼ਾਦਾ ਨਹੀਂ ਬਣਦਾ, ਸਾਗ ਵੀ ਇੱਥੋਂ ਨਹੀਂ ਬਣਦਾ, ਕਿਉਂਕਿ ਸਾਗ ਜਿਹੜਾ ਇਹ ਟਾਈਮ ਬਹੁਤ ਮੰਗਦਾ ਆ ਤੇ ਸਾਗ ਜਿਹੜਾ 7 ਘੰਟੇ ਲੱਗਦੇ ਮਹਾਰਾਜ ਜੀ ਨੂੰ ਤਿਆਰ ਹੁੰਦਿਆਂ। ਇਸ ਕਰਕੇ ਹਾਰੀ ਸਾਰੀ ਕੇ ਦੇ ਕੋਲੋਂ ਨਹੀਂ ਬਣਦਾ ਹੈਗਾ ਤੇ ਆਪਾਂ ਇਹਨੂੰ ਤਿਆਰ ਕਰਕੇ ਤੇ ਇੱਥੇ ਲੈ ਕੇ ਆਉਂਦੇ ਆ। ਬੇਰਿੰਗ ਕਾਲਜ ਦੇ ਲਾਗੇ ਸੁਭਾਸ਼ ਪਾਰਕ ਦੇ ਬਿਲਕੁਲ ਨਾਲ। ਇੱਥੇ ਪਹਿਲਾਂ ਆਪਾਂ ਸ਼ਰਦਾਈ ਦਾ ਮੋਰਚਾ ਲਾਇਆ ਸੀ ਤੇ ਹੁਣ ਆਹ ਸ਼ਹਿਰ ਦੇ ਵੀਰਾਂ ਦੇ ਕਹਿਣ ਕਰਕੇ ਵੀ ਬਾਬਾ ਜੀ ਸਾਨੂੰ ਸਿਆਲ ਦੇ ਵਿੱਚ ਕੋਈ ਵਧੀਆ ਪਦਾਰਥ, ਕੋਈ ਵਧੀਆ ਚੀਜ਼ ਜਿਹੜੀ ਹੁਣ ਉਹ ਸਾਡੇ ਗਾੜੀ ਪੇਸ਼ ਕਰੋ ਕਹਿ ਲਓ, ਤੇ ਆਪਾਂ ਕਹਿੰਦੇ ਵਧੀਆ ਬਾਬੇ ਹੁਣਾਂ ਨੂੰ ਏਦਾਂ ਕਰੋ ਵੀ ਸਾਗ ਹੀ ਫਿਰ ਚਾਹੇ ਜਿਹੜਾ ਵਾ ਬਣਾ ਕੇ ਦਿਓ, ਤੇ ਆਪਾਂ ਸਾਗ ਤਿਆਰ ਕਰਕੇ ਤੇ ਮੱਕੀ ਦੇ ਪ੍ਰਸ਼ਾਦੇ ਇੱਥੇ ਲਾਈਦੇ ਆ। ਸਾਗ ਜਿਹੜਾ ਵਾ ਅੰਮ੍ਰਿਤ ਵੇਲੇ ਉੱਠ ਕੇ ਤਿਆਰ ਕਰਕੇ ਤੇ ਇੱਥੇ ਲੈ ਆਈਦਾ ਆ ਤੇ ਉਹ ਫਿਰ ਬਣਾ ਕੇ ਦੇਈਦਾ ਆ। ਤੇ ਇਹਦੇ ਵਿੱਚ 70 ਰੁਪਏ ਦੀ ਪਲੇਟ ਆ। ਇਹਦੇ ਵਿੱਚ ਦੇਸੀ ਘਿਓ ਜਾਂ ਮੱਖਣ ਪਾ ਕੇ, ਉਹ ਵੀ ਘਰ ਦਾ ਕੱਢਿਆ, ਤੇ ਨਾਲ ਚਾਰੀ ਮਿਰਚ ਆਪ ਤਿਆਰ ਕਰੀਦੀ ਆ।
ਬਾਬਾ ਜੀ, ਇੱਕ ਸੌਗਾਤ ਆ ਭਾਵ ਪੰਜਾਬੀਆਂ ਦੀ।
ਹਾਂਜੀ। ਪੰਜਾਬੀਆਂ ਦੀ ਇਹ ਸੁਗਾਤ ਆ ਜੀ, ਜਿਹੜਾ ਸਰੋਂ ਦਾ ਸਾਗ ਆ ਤੇ ਮੱਕੀ ਦੀ ਰੋਟੀ ਆ। ਇਹਦੇ ਵਿੱਚ ਚਾਰੀ ਮਿਰਚ ਪਾਈ ਦੀ ਆਪਣੀ ਬਣਾਈ ਹੋਈ ਤੇ ਵਿੱਚ ਇਹਦੇ ਮੱਖਣ ਦੇਸੀ ਘਿਓ ਪਾ ਕੇ ਨਾਲ ਮੂਲੀ ਦਾ ਸਲਾਦ ਤੇ ਉਹ ਦਈਦਾ। ਇੱਥੇ ਖਾਸ ਗੱਲ ਇਹ ਕਿ ਪੈਕ ਕਰਕੇ ਵੀ ਦਿੱਤਾ ਜਾਂਦਾ, ਜਿਹੜਾ ਕੋਲ ਨਹੀਂ ਆਇਆ ਜਾਂਦਾ ਜਾਂ ਜਿਹੜੇ ਡਿਊਟੀ ਤੇ ਜਾਂਦੇ ਆ, ਜਿਹੜੀਆਂ ਬੀਬੀਆਂ ਕੋਲ ਨਹੀਂ ਬਣਦਾ, ਉਹ ਇੱਥੋਂ ਪੈਕ ਕਰਾ ਕੇ ਲੈ ਕੇ ਵੀ ਜਾਂਦੇ ਆ ਤੇ ਬਹੁਤ ਵਧੀਆ ਚੱਲਣ ਡਿਆ।
ਲੋਕ ਵਿਦੇਸ਼ਾਂ ਨੂੰ ਤੁਰੇ ਜਾ ਰਹੇ ਆ, ਲੇਕਿਨ ਤੁਸੀਂ ਇੱਥੇ ਕੰਮ ਕਰ ਰਹੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਵੇਖੋ ਜੀ, ਜਿਹੜੇ ਬਾਹਰ ਜਾ ਕੇ ਤੇ ਬਾਅਦ ਚ ਉੱਥੇ ਜਾ ਕੇ ਰੋਂਦੇ ਆ ਜੀ ਸਾਨੂੰ ਕੰਮ ਨਹੀਂ ਮਿਲਦਾ, ਏਦਾਂ ਉੱਦਾਂ ਆ। ਕੰਮ ਕਰਨ ਵਾਲਾ ਕੋਈ ਮਿਹਨਤ ਕਰਨ ਵਾਲਾ ਉਹ ਜਿਹੜਾ ਵਾ ਇੱਥੇ ਬਹੁਤ ਵਧੀਆ ਕਿਰਤ ਜਿਹੜੇ ਕੋਈ ਵੀ ਕਰੇ ਤੇ ਚੱਲਦੀ ਆ, ਤੇ ਬਾਹਰ ਜਾ ਜਾ ਕੇ ਉੱਥੇ ਲੋਕਾਂ ਦੀ ਗੁਲਾਮੀ ਕਰਦੇ, ਇੱਥੇ ਆਪਣਾ ਪੰਜਾਬ ਛੱਡ ਛੱਡ ਜਾਈ ਜਾਂਦੇ ਆ। ਇਹ ਸਾਡੇ ਜਿਹੜੇ ਸਰਦਾਰ ਆ, ਇਹ ਮੂੰਹ ਚੁੱਕ ਕੇ ਬਾਹਰ ਨੂੰ ਤੁਰੇ ਜਾਂਦੇ ਆ। ਇਸ ਕਰਕੇ ਜਿਹੜਾ ਵਾ ਇਹਨਾਂ ਨੂੰ ਸੰਭਲਣੇ ਚਾਹੀਦੇ ਆਪਣੇ ਪੈਰ ਤੇ ਇੱਥੇ ਵੀ ਆਪਣੀ ਕਿਰਤ ਸ਼ੁਰੂ ਕਰਨੀ ਚਾਹੀਦੀ ਆ। ਅੱਗੇ ਕਿਹੜੇ ਸਾਰੇ ਬਾਹਰ ਹੀ ਜਾਂਦੇ ਸੀਗੇ, ਅੱਗੇ ਵੀ ਸਾਰੇ ਇੱਥੇ ਪੈਲੀਆਂ ਵਾਹੁੰਦੇ ਸੀਗੇ, ਸਾਰਾ ਜੋ ਵੀ ਕੋਈ ਕੰਮ ਕਰਦਾ ਇੱਥੇ ਕਰਦੇ ਸੀ ਤੇ ਵਧੀਆ ਗੁਜ਼ਾਰੇ ਚੱਲਦੇ। ਹੁਣ ਲੋਕਾਂ ਆਪਣੀਆਂ ਲੋੜਾਂ ਵਧਾ ਲਈਆਂ ਤੇ ਲੋੜਾਂ ਦੇ ਮੁਤਾਬਕ ਹੀ ਇਹਨਾਂ ਨੇ ਫਿਰ ਜਿਹੜਾ ਆਪਣੇ ਗਲ 'ਚ ਆਪੇ ਫਾਂਸੀ ਦਾ ਫੰਦਾ ਪਾਉਂਦੇ ਆ ਤੇ ਹਾਂਜੀ।
ਜਿਹੜਾ ਸਾਗ ਆ, ਉਹ ਪੁਰਾਣੇ ਬਜ਼ੁਰਗ ਹੀ ਬਹੁਤ ਵਧੀਆ ਬਣਾਉਂਦੇ ਸੀ, ਤੁਹਾਡੇ ਕੋਲ ਵੀ ਤਾਂ ਪੁਰਾਣੇ ਬਜ਼ੁਰਗ ਹੀ ਬਣਾਉਣ ਵਾਲਾ।
ਹਾਂਜੀ, ਮੇਰੇ ਮਾਤਾ ਜੀ ਤਿਆਰ ਕਰਦੇ ਆ ਇਹਨੂੰ, ਤੇ ਜਿਹੜੇ ਅੱਜ ਕੱਲ ਦੇ ਕੁੜੀਆਂ ਆ ਕਹਿ ਲਓ ਹਨਾ, ਚਾਹੇ ਬੀਬੀਆਂ ਕਹਿ ਲਓ, ਉਹਨਾਂ ਕੋਲ ਉਹੋ ਜਿਹੀ ਗੱਲ ਨਹੀਂ ਬਣਦੀ, ਕਿਉਂਕਿ ਇਹ ਸਾਗ ਦਾ ਟਾਈਮ ਬਹੁਤ ਮੰਗਦੇ ਨੂੰ 7-8 ਘੰਟੇ ਚਾਹੀਦੇ ਇਹਨੂੰ ਬਣਨ ਵਾਸਤੇ। ਹਾਂਜੀ।
ਜਿਹੜੇ ਲੋਕ ਨਾ ਰਵਾਇਤੀ ਫੂਡ ਨੂੰ ਛੱਡ ਕੇ ਫਾਸਟ ਫੂਡ ਵੱਲ ਆਉਂਦੇ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਮਹਾਰਾਜ ਜੀ, ਜਿਹੜੇ ਆ ਫਾਸਟ ਫੂਡ ਖਾਂਦੇ ਆ, ਨਿਰਾ ਮੈਦਾ ਖਾਂਦੇ ਆ ਤੇ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਲਾਉਂਦੇ ਆ। ਇਹ ਹੁਣ ਦੇਸੀ ਸਾਗ ਆ ਸਰੋਂ ਦਾ ਤੇ ਮੱਕੀ ਦੀ ਰੋਟੀ ਆ, ਤੇ ਇਹ ਖਾ ਕੇ ਇਹਦੇ ਨਾਲ ਕੋਈ ਸਾਡਾ ਨੁਕਸਾਨ ਨਹੀਂ ਹੁੰਦਾ। ਇਹਦੇ ਵਿੱਚ ਦੇਸੀ ਘਿਓ ਤਕਰੀਬਨ ਲੋਕ ਨਹੀਂ ਖਾਂਦੇ, ਇੱਥੇ ਦੇਸੀ ਘਿਓ ਉਹਨਾਂ ਨੂੰ ਮਿਲਦਾ, ਮੱਖਣ ਮਿਲਦਾ ਵਾ। ਕਈਆਂ ਨਾਲ ਅੰਦਰ ਖੁਸ਼ਕੀ ਹੋਈ ਆ ਨਾ, ਖੁਸ਼ਕੀ ਉੱਡੂਗੀ ਤੇ ਹਰਿਆ ਭਰਿਆ ਸਾਗ ਵਧੀਆ ਪੂਰਾ ਖਾ ਕੇ ਤੇ ਜਿਹੜਾ ਸਰੀਰ ਸਿਹਤ ਤੰਦਰੁਸਤ ਰਹੂਗੀ ਖਾਸ ਕਰਕੇ।